ਇਹ ਸੱਤ ਤਰ੍ਹਾਂ ਦਾ ਫਰੂਟ ਹੈ, ਸੱਤੋਂ ਸੱਤ ਆਰਗੈਨਿਕ ਹੈ, ਐਗਜ਼ੋਟਿਕ ਹੈ ਔਰ ਇੰਪੋਰਟਡ ਹੈ, ਕੋਈ ਇੰਡੀਅਨ ਫਰੂਟ ਨਹੀਂ ਇਹਦੇ 'ਚ।
ਕਿਹੜੇ ਕਿਹੜੇ ਜੀ?
ਇਹ 'ਚ ਸਰ ਸਟ੍ਰਾਬੇਰੀ ਹੈ ਜੀ ਇੰਪੋਰਟਡ, ਰੈੱਡ ਗ੍ਰੇਪਸ ਹੈ ਕੈਲੀਫੋਰਨੀਆ ਦੇ, ਡਰੈਗਨ ਫਰੂਟ ਹੈ ਥਾਈਲੈਂਡ ਵਾਲਾ, ਪਾਈਨਐਪਲ ਇਰਾਨੀ ਹੈ, ਫਿਰ ਇਹਦੇ ਵਿੱਚ ਐਪਲ ਹੈ ਜਿਹੜਾ ਬਹੁਤ ਵਧੀਆ ਜੈਪਨੀਜ਼ ਕੁਆਲਿਟੀ ਦਾ ਐਪਲ ਹੈ। ਇਹ ਤੁਸੀਂ ਫਰੂਟ ਦਾ ਨਜ਼ਾਰਾ ਦੇਖ ਸਕਦੇ ਜੇ। ਇਹਦੇ 'ਚ ਅਮਰੂਦ ਵੀ ਹੈ ਥਾਈਲੈਂਡ ਵਾਲਾ ਔਰ ਫਰੂਟ ਦੀ ਕੁਆਲਿਟੀ ਕਿਤਨਾ ਤਿਆਰ ਹੁੰਦੀ ਹੈ ਤੁਸੀਂ ਦੇਖੋ ਕਿ ਜਿਹੜਾ ਫਰੂਟ ਕੱਟ ਕੇ ਆਉਂਦਾ ਫਰੈਸ਼ ਆਉਂਦਾ, ਬਿਲਕੁਲ ਹਾਈਜੈਨਿਕ, ਬਿਲਕੁਲ ਸਫਾਈ ਤਰੀਕੇ ਦੇ ਨਾਲ, ਏ ਵਨ ਕੁਆਲਿਟੀ।
ਪੂਰੀ ਹਾਈਜੈਨਿਕ, ਪੂਰੇ ਸਫਾਈ ਦੇ ਨਾਲ। ਵੇਖੋ ਗਲਵਜ਼ ਪਾਏ ਆ ਜਿਹੜਾ ਤਿਆਰ ਕਰ ਰਹੇ ਆ ਇਹ ਫਰੂਟ ਚਾਟ ਜਿਹੜੀ ਕਟਿੰਗ ਕਰ ਰਹੇ ਆ, ਉਹਨਾਂ ਨੇ ਵੀ ਗਲਵਜ਼ ਪਾਏ ਤੋਂ ਪੂਰਾ ਸਾਫ ਸੁਥਰਾ ਜਿਹੜਾ ਹੈ ਫਰੂਟ ਦਾ ਲੰਗਰ।
ਫਰੂਟ ਜਿਹੜੀ ਕਟਿੰਗ ਕਰਦੇ ਆ ਜੀ, ਇਹ ਸੇਵਾ ਬੜੀ ਰੂਹ ਦੇ ਨਾਲ ਦਿਲੋਂ ਨਿਭਾਏ।
ਭਾਜੀ ਕਹਿੰਦੇ ਇੱਕੋ ਪਰਿਵਾਰ ਕਰ ਰਹੇ ਪਿਛਲੇ ਕਈ ਵਰਿਆਂ ਤੋਂ,
ਹਾਂ, ਕਈ ਵਰਿਆਂ ਤੋਂ, ਦਸ ਤੋਂ ਪੰਦਰਾਂ ਸਾਲ ਹੋ ਚੱਲੇ ਜੀ।
ਇੱਕੋ ਪਰਿਵਾਰ, ਸਾਰਾ ਸੇਵਾ, ਸਾਰੀ ਸੇਵਾ।
ਹਾਂਜੀ ਹਾਂਜੀ, ਗੁਰੂ ਘਰ ਦੀ ਕਿਰਪਾ ਦੇ ਨਾਲ ਸਾਨੂੰ ਪੰਜ ਤੋਂ ਛੇ ਸਾਲ ਹੋ ਗਏ ਭਾਈ ਦੇ ਨਾਲ ਜੁੜੇ, ਪਰ ਭਾਈ ਆਪਣਾ ਨਾਮ ਹਮੇਸ਼ਾ ਗੁਪਤ ਹੀ ਰੱਖਦੇ ਆ।
ਅੱਛਾ, ਨਾਂ ਨਹੀਂ ਕਿਤੇ ਦੱਸਦੇ।
ਨਾ ਜੀ ਨਾ, ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਤੰਦਰੁਸਤੀ, ਬਲ ਬੁੱਧੀ ਹੋਰ ਬਖਸ਼ੇ, ਹੋਰ ਸੇਵਾ ਨਿਭਾਉਣ ਦਾ ਉਹਨਾਂ ਨੂੰ ਮੌਕਾ ਦੇਈ ਜਾਵੇ।
ਇਹ ਵੀ ਗੁਰੂ ਦੀ ਬਖਸ਼ਿਸ਼ ਹੈ ਕਿ ਉਹਨਾਂ ਤੋਂ ਸੇਵਾ ਲੈ ਰਹੇ ਗੁਰੂ ਸਾਹਿਬ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੱਡੀ ਵੱਡੀ ਮਾਤਰਾ ਦੇ ਵਿੱਚ, ਕਿੱਡੀ ਵੱਡੀ ਕੁਆਂਟੀਟੀ, ਇਹ ਕਿੰਨਾ ਕੁ ਫਰੂਟ ਲੱਗ ਜਾਊਗਾ ਜੀ ਚਾਰ ਦਿਨਾਂ 'ਚ?
ਇਹ ਚਾਰ ਦਿਨਾਂ ਦੇ ਵਿੱਚ ਘੱਟੋ ਘੱਟ ਸੱਤਰ ਤੋਂ ਅੱਸੀ ਲੱਖ ਦਾ ਫਰੂਟ ਲੈ ਕੇ ਚੱਲਦੇ ਜੀ।
ਸੱਤਰ ਤੋਂ ਅੱਸੀ ਲੱਖ ਦਾ ਫਰੂਟ।
ਹਾਂਜੀ ਹਾਂਜੀ,
ਇਹ ਸਾਰਾ ਜਿਹੜਾ ਸਿਸਟਮ
ਸਾਰਾ ਸਿਸਟਮ ਉਹਨਾਂ ਨੇ ਪੂਰਾ ਪ੍ਰਬੰਧ ਕੀਤਾ, ਜਿਵੇਂ ਟੈਂਟ ਦਾ ਛੋਟਾ ਛੋਟਾ ਆਪਾਂ ਗੱਲ ਕਰ ਸਕਦੇ, ਟੈਂਟ ਦਾ ਸਿਸਟਮ, ਬਾਊਂਸਰ ਦਾ ਸਿਸਟਮ, ਕੈਪਟਨ ਸਿਸਟਮ, ਕਿ ਉਹਨਾਂ ਨੇ ਇੱਕ ਜਿਵੇਂ ਵਿਆਹ ਸ਼ਾਦੀ ਦਾ ਪ੍ਰੋਗਰਾਮ ਜਿਵੇਂ ਪੰਜ ਸੌ ਹਜ਼ਾਰ ਬੰਦੇ ਦਾ ਕਰਨ ਲੱਗੇ ਬੰਦੇ ਨੂੰ ਹੋ ਜਾਂਦਾ ਕੁਛ, ਤੇ ਇਹ ਲੱਖਾਂ ਬੰਦੇ ਨੂੰ ਲੰਗਰ ਖਵਾਇਆ ਜਾ ਰਿਹਾ, ਇੰਨਾ ਵੱਡਾ ਦਿਲ
ਯਾਨੀ ਦੋ ਕਰੋੜ ਦੇ ਨੇੜੇ ਤੇੜੇ ਦਾ ਕੰਮ ਹੈਗਾ,
ਇਹ ਹੋ ਸਕਦਾ। ਬਿਲਕੁਲ ਠੀਕ ਗੱਲ ਹੈ ਜੀ। ਤਾਂ ਮੈਂ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਾਂ ਦੇ ਪਰਿਵਾਰ ਦੇ ਵਿੱਚ।
ਔਰ ਨਾਂ ਨਹੀਂ ਆਣਾ, ਨਾਂ ਨਹੀਂ ਦੱਸਣਾ।
ਨਾ ਜੀ ਨਾ, ਨਾ ਉਹ ਦੱਸਦੇ ਹੀ ਨਹੀਂ ਜੀ, ਉਹ ਸ਼ੋਅ ਹੀ ਨਹੀਂ ਕਰਦੇ, ਉਹ ਬਿਲਕੁਲ ਸੇਵਾ ਇਸ ਤਰ੍ਹਾਂ ਕਰਦੇ ਜਿਵੇਂ ਜਿਵੇਂ ਇੱਕ ਆਮ ਬੰਦਾ ਸੇਵਾ ਕਰ ਰਿਹਾ।
ਅੱਛਾ, ਇਹ ਇਸੇ ਤਰ੍ਹਾਂ ਚਾਰ ਦਿਨ ਇਸੇ ਤਰ੍ਹਾਂ ਚੱਲਦਾ ਰਹਿਣਾ ਹੈ।
ਚਾਰ ਦਿਨ ਇਸੇ ਤਰ੍ਹਾਂ ਚੱਲਦਾ ਜੀ, ਕੱਲ ਵੀ ਪੂਰੀ ਤਰੀਕੇ ਨਾਲ ਨਿਭਾਇਆ ਗਿਆ। ਡੇਢ ਸੌ ਬੰਦੇ ਦੀ ਟੀਮ ਹੈ ਜਿਹੜੀ ਫਰੂਟ ਕੱਟ ਕਰਦੀ ਹੈ।
ਇਹ ਇਹ ਨਜ਼ਾਰਾ ਵੀ ਵੈਸੇ ਬਾਬਾ ਜੀ ਦੇ ਇਸ ਪਾਵਨ ਸਥਾਨ ਤੇ ਹੀ ਵੇਖਣ ਨੂੰ ਮਿਲਿਆ, ਮੈਂ ਨਹੀਂ ਕਿਤੇ ਹੋਰ ਦੇਖਿਆ ਅੱਜ ਤੱਕ।
ਬਿਲਕੁਲ ਬਿਲਕੁਲ, ਬਾਬਾ ਦੀਪ ਸਿੰਘ ਜੀ ਦੇ ਮਹਾਰਾਜ ਝੋਲੀਆਂ ਭਰਦੇ ਆ, ਅਨੋਖੇ ਅਮਰ ਸ਼ਹੀਦ, ਗੁਰੂ ਘਰ ਦੇ ਲਾਡਲੇ, ਹਾਜ਼ਰ ਨਾਜ਼ਰ ਪਾਤਸ਼ਾਹ ਨੇ, ਉਹਨਾਂ ਤੋਂ ਵੱਡਾ ਕੌਣ ਹੈ ਇਸ ਦੁਨੀਆ ਦੇ ਵਿੱਚ। ਅੰਮ੍ਰਿਤਸਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੰਜ ਤੋਂ ਛੇ ਸਾਲ ਹੋ ਗਏ ਉਹ ਸੇਵਾ ਦਾ ਮੌਕਾ ਦੇ ਰਹੇ ਨੇ।
ਤੁਸੀਂ ਹਰ ਸਾਲ ਸੇਵਾ ਕਰਨ ਆਉਂਦੇ ਹੋ ਇੱਥੇ?
ਇਸ ਤਰ੍ਹਾਂ ਇਮਾਨਦਾਰੀ ਦੇ ਨਾਲ ਸੇਵਾ ਨਿਭਾਉਂਦੇ ਰਹੀਏ ਗੁਰੂ ਘਰ ਦੀ ਆ ਹੋਰ ਖੁਸ਼ੀਆਂ। ਹਾਂ, ਅਸੀਂ ਤੇ ਪੈਸੇ ਲੈ ਕੇ ਸੇਵਾ ਕਰ ਰਹੇ ਆ, ਅਸੀਂ ਤੇ ਪੈਸੇ ਲੈ ਕੇ ਸੇਵਾ ਕਰ ਰਹੇ ਹਾਂ। ਜੇ ਅਸੀਂ ਗੁਰੂ ਘਰ ਜੇ ਆਪਣੇ ਸਰੀਰ ਦਾ ਯੋਗਦਾਨ ਦੇ ਸਕਦੇ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਪੈਸਾ ਲਾ ਰਹੇ ਨੇ, ਫਿਰ ਵੀ ਆਪਣਾ ਨਾਂ ਗੁਪਤ ਰੱਖਦੇ ਨੇ।
ਕੀ ਬਾਤ,
ਬਾਬਾ ਦੀਪ ਸਿੰਘ ਜੀ ਦੀ ਕਿੰਨੀ ਉਹਨਾਂ ਦੇ ਕਿਰਪਾ ਹੋਏਗੀ ਔਰ ਗੁਰੂ ਸਾਹਿਬ ਇੰਨੀ ਕੁ ਕਿਰਪਾ।
ਬਿਲਕੁਲ। ਔਰ ਉਹਨਾਂ ਦੀ ਉਹਨਾਂ ਦੀ ਸ਼ਰਧਾ ਭਾਵਨਾ ਨੂੰ ਵੀ ਸਲਾਮ ਹੈ, ਪ੍ਰਣਾਮ ਹੈ ਕਿ ਐਡੀ ਐਡੀ ਵੱਡੀ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪ੍ਰਬੰਧ ਉਹਨਾਂ ਨੇ ਕਰਾਇਆ ਕਿ ਧੱਕਾ ਮੁੱਕੀ ਨਾ ਵੱਜੇ ਸੰਗਤਾਂ ਨੂੰ। ਬੌਂਸਰ ਵੀ ਰੱਖੇ ਨੇ, ਇੱਕ ਪੂਰੀਆਂ ਤਰੀਕੇ ਨਾਲ ਲਾਈਨਾਂ ਲਾਈਆਂ ਹੋਈਆਂ, ਟੈਂਟ ਪ੍ਰੋਪਰ ਤਰੀਕੇ ਨਾਲ ਲਾਇਆ ਹੋਇਆ, ਸਫਾਈ ਹਰ ਵੇਲੇ ਹੁੰਦੀ ਰਹਿੰਦੀ ਹੈ, ਘੰਟੇ ਘੰਟੇ ਡੇਢ ਡੇਢ ਘੰਟੇ ਬਾਅਦ ਸਫਾਈ ਹੁੰਦੀ ਰਹਿੰਦੀ ਹੈ ਜੀ।
ਹੋਰ ਕਿਹੜੇ ਕਿਹੜੇ ਲੰਗਰ ਇੱਥੇ ਦੱਸ ਦਿਓ।
ਇੱਥੇ ਫਰੂਟ ਦਾ ਲੰਗਰ ਚੱਲ ਰਿਹਾ ਜੀ, ਚਾਂਪਾ ਦਾ ਲੰਗਰ ਚੱਲ ਰਿਹਾ ਜੀ, ਖਜੂਰਾਂ ਦਾ ਲੰਗਰ ਚੱਲ ਰਿਹਾ ਜੀ। ਉਹ ਦੇਖੋ ਖਜੂਰ, ਇੱਕ ਇੰਪੋਰਟਡ ਫਰੂਟ ਵਿੱਚ ਖਜੂਰ ਭਾਜੀ ਨੇ ਮੰਗਾਈ ਹੈ ਦੁਬਈ ਦੀ, ਉਹਦਾ ਲੰਗਰ ਵੀ ਚੱਲ ਰਿਹਾ ਜੀ ਬਾਹਰ, ਉਹ ਅਲੱਗ ਚੱਲ ਰਿਹਾ ਜੀ।
ਉਹ ਅਲੱਗ ਚੱਲ ਰਿਹਾ।
ਉਹ ਖਜੂਰ ਹਰ ਇੱਕ ਨੂੰ ਕਹਿੰਦੇ, ਹਰ ਇੱਕ ਦੇ ਸੰਗਤ ਦੇ ਮੂੰਹ ਦੇ ਵਿੱਚ ਖਜੂਰ ਖਵਾਈ ਜਾਵੇ। ਉਹ ਕਹਿੰਦੇ ਨੇ ਕਿ ਜਿਹੜਾ ਫਰੂਟ ਅਸੀਂ ਘਰ ਖਾਂਦੇ ਆ, ਉਸ ਤੋਂ ਵਧੀਆ ਫਰੂਟ ਇੱਥੇ ਖਵਾਉਣਾ।
ਬਾਹਰ ਦਾ ਫਰੂਟ ਹੈ।
ਇੰਨੀ ਸ਼ਰਧਾ ਗੁਰੂ ਘਰ ਦੇ।
ਆਜੋ ਅੱਗੇ ਚੱਲਦੇ ਹਾਂ, ਨਾਲ ਨਾਲ ਖਜੂਰ ਵੀ ਦਿਖਾ ਕੇ ਆਈਏ।
ਤੁਹਾਨੂੰ ਫਰੂਟ ਸਭ ਦੀ ਕੁਆਲਿਟੀ ਵਿਖਾਉਂਦੇ ਆ, ਪੂਰੀ ਝਲਕ ਦਿੰਦੇ।
ਆਜੋ ਦਿਖਾਓ ਜੀ, ਦਿਖਾਓ, ਜ਼ਰੂਰ ਦਿਖਾਓ।
ਆਹ ਦੇਖੋ ਫਰੂਟ ਦੀ ਤੁਸੀਂ ਕਟਿੰਗ ਕਟਿੰਗ ਦਾ ਵਿਊ ਲਓ, ਦੇਖੋ ਮਾੜਾ ਜਿਹਾ।
ਅਸੀਂ ਚਾਹੁੰਦੇ ਹਾਂ ਕਿ ਪਤਾ ਲੱਗੇ ਵੀ ਕਿੰਨੀ ਸ਼ਰਧਾ ਹੈ ਸੰਗਤਾਂ ਦੀ ਬਾਬਾ ਦੀਪ ਸਿੰਘ ਜੀ ਪ੍ਰਤੀ, ਕਿੰਨਾ ਸਤਿਕਾਰ ਹੈ ਕਿ ਇੱਕ ਪਰਿਵਾਰ ਕਰੋੜਾਂ ਰੁਪਈਆ ਖਰਚ ਕੇ ਇੱਥੇ ਵਿਸ਼ਾਲ ਲੰਗਰ ਚਾਰ ਦਿਨਾਂ ਦੇ ਲਈ ਚਲਾ ਰਿਹਾ ਹੈ, ਔਰ ਉਹ ਪਰਿਵਾਰ ਕਦੇ ਨਹੀਂ ਚਾਹੁੰਦਾ ਕਿ ਸਾਡਾ ਨਾਮ ਵੀ ਆਵੇ। ਸਾਨੂੰ ਪਤਾ ਲੱਗਿਆ ਅਸੀਂ ਉਚੇਚੇ ਤੌਰ ਤੇ ਇੱਥੇ ਪਹੁੰਚੇ ਸਿਰਫ ਇਹ ਦਿਖਾਉਣ ਦੇ ਲਈ ਕਿ ਕਿੰਨਾ ਜਜ਼ਬਾ, ਕਿੰਨੀ ਸ਼ਰਧਾ, ਕਿੰਨਾ ਸਤਿਕਾਰ ਹੈ ਬਾਬਾ ਦੀਪ ਸਿੰਘ ਜੀ ਪ੍ਰਤੀ, ਕਿ ਕਿੰਨੀ ਸਫਾਈ ਦੇ ਨਾਲ ਸਾਰਾ ਲੰਗਰ, ਕਿੰਨਾ ਡਿਸਪਲਿਨ ਦੇ ਨਾਲ ਪੂਰਾ ਪ੍ਰਬੰਧ ਕੀਤਾ ਗਿਆ। ਹਰ ਪੰਡਾਲ ਦੇ ਵਿੱਚ ਕਿਊ ਸਿਸਟਮ ਤਿਆਰ ਕੀਤਾ ਗਿਆ ਔਰ ਮੈਨੇਜ ਕਰਨ ਵਾਸਤੇ ਡੇਢ ਤੋਂ ਦੋ ਸੌ ਬਾਊਂਸਰ ਜਿਹੜੇ ਇੱਥੇ ਉਹ ਤਾਇਨਾਤ ਕੀਤੇ ਗਏ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਹਫੜਾ ਦਫੜੀ ਨਾ ਮਚੇ। ਔਰ ਬੜੀ ਸੰਗਤ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੇ ਡਿਸਪਲਿਨ ਦੇ ਨਾਲ, ਅਨੁਸ਼ਾਸਨ 'ਚ ਰਹਿ ਕੇ ਇਹਨਾਂ ਲੰਗਰਾਂ ਦਾ ਆਨੰਦ ਮਾਣ ਰਹੀ ਹੈ। ਔਰ ਸਭ ਤੋਂ ਅਹਿਮ ਗੱਲ, ਜੋ ਪਰਿਵਾਰ ਪਿਛਲੇ ਪੰਦਰਾਂ ਸਾਲਾਂ ਤੋਂ ਇੱਕ ਕਰੋੜਾਂ ਰੁਪਈਆ ਖਰਚ ਕੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ ਵਰਤਾਉਣ ਦੀ ਸੇਵਾ ਇੱਥੇ ਕਰ ਰਿਹਾ ਹੈ, ਉਹ ਵੀ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ ਉਹ ਪਰਿਵਾਰ ਕਦੇ ਵੀ ਆਪਣਾ ਨਾਮ ਜਿਹੜਾ ਨਹੀਂ ਸਾਹਮਣੇ ਆਉਣ ਦੇਣਾ ਚਾਹੁੰਦਾ। ਤੋਂ ਗਲਵਜ਼ ਪਾਏ ਨੇ ਇਹਨਾਂ ਸੇਵਕਾਂ ਨੇ, ਜੋ ਫਰੂਟ ਕੱਟ ਰਹੇ ਨੇ, ਜੋ ਲੰਗਰ ਤਿਆਰ ਕਰ ਰਹੇ ਨੇ, ਜੋ ਲੰਗਰ ਵਰਤਾਏ ਕਰ ਰਹੇ, ਵਰਤਾਉਣ ਦੀ ਸੇਵਾ ਕਰ ਰਹੇ ਹੈ। ਤੋਂ ਪੂਰਾ ਹਾਈਜੈਨਿਕ ਰੱਖਿਆ ਗਿਆ ਸਾਰਾ ਸਿਸਟਮ।
ਬਿਲਕੁਲ ਜੀ, ਬਿਲਕੁਲ ਜੀ, ਦਿਨ ਰਾਤ ਕਟਿੰਗ ਹੁੰਦੀ ਹੈ ਜੀ ਫਰੂਟ ਦੀ, ਤਾਂ ਵੀ ਬਾਬਾ ਜੀ ਦੀ ਇੰਨੀ ਕਿਰਪਾ ਕਿ ਸੰਗਤ ਭੁਗਤਾਈ ਜਾ ਰਹੀ ਹੈ ਜੀ।
ਦੇਖੋ ਫਰੂਟ ਦੀ
ਆਹ ਤੁਹਾਨੂੰ ਫਰੂਟ ਦੀ ਸਾਬਤ ਕੁਆਲਿਟੀ ਵਿਖਾਈ ਹੈ ਪਿੱਛੇ ਝਲਕ। ਆਹ ਦੇਖੋ ਜੀ ਫਰੂਟ ਆ ਜੀ, ਇਹ ਡਰੈਗਨ ਫਰੂਟ ਦੀ ਗੱਡੀ ਭਾਜੀ ਨੇ ਮੰਗਾਈ ਹੈ ਜੀ ਥਾਈਲੈਂਡ ਤੋਂ।
ਪੂਰੀ ਡਰੈਗਨ ਫਰੂਟ, ਪੂਰੀ ਇੱਕ ਗੱਡੀ।
ਹਾਂਜੀ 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 ਇਹ ਥਾਈਲੈਂਡ ਦਾ ਡਰੈਗਨ ਫਰੂਟ ਹੈ ਜੀ। ਉਹ ਕਹਿੰਦੇ ਜਿਹੜਾ ਚਲੋ ਆਮ ਬੰਦਾ ਫਰੂਟ ਜਿਹੜਾ ਵਧੀਆ ਨਹੀਂ ਖਾ ਸਕਦਾ, ਕਿ ਮੇਰੇ ਵੱਲੋਂ ਜੇ ਕੋਸ਼ਿਸ਼ ਕੀਤੀ ਜਾਵੇ ਕਿ ਮੈਂ ਫਰੂਟ ਦੀ ਸੇਵਾ ਨਿਭਾ ਸਕਾਂ, ਵਧੀਆ ਹਰ ਤਰ੍ਹਾਂ ਦੀ ਸੇਵਾ ਨਿਭਾ ਸਕਾਂ। ਆਹ ਦੇਖੋ ਜੀ, ਇਹ ਜੈਪਨੀਜ਼ ਐਪਲ ਹੈ ਜੀ। ਇਹ ਆਮ ਤੌਰ ਤੇ ਤੁਹਾਨੂੰ ਪੂਰੇ ਸ਼ਹਿਰ ਚੋਂ ਕੀ, ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲੇਗਾ। ਇਹ ਫਿਊਜੀ ਐਪਲ ਨਹੀਂ ਹੈ ਚਾਈਨਾ ਵਾਲਾ, ਇਹ ਜੈਪਨੀਜ਼ ਐਪਲ ਹੈ ਫਿਊਜੀ। ਇਹ ਓਰੀਜਨਲ ਕੁਆਲਿਟੀ ਹੈ।
ਇਹ ਵੈਸੇ ਮਾਰਕੀਟ 'ਚ ਕੀ ਰੇਟ ਹੈ?
ਇਹਦਾ ਰੇਟ ਮਾਰਕੀਟ ਦੇ ਵਿੱਚ ਜੇ ਆਵੇ ਪਰਚੂਨ ਦੇ ਵਿੱਚ, ਰਿਟੇਲ ਦੇ ਵਿੱਚ ਛੇ ਸੌ ਰੁਪਏ ਕਿਲੋ ਦੀ ਐਵਰੇਜ ਹੋਏਗੀ ਜੀ।
ਤੇ ਇਹ
ਇਹਦਾ ਮਾਰਕੀਟ ਦੇ ਵਿੱਚ ਰੇਟ ਹੋਏਗਾ ਦੋ ਸੌ ਤੋਂ ਢਾਈ ਸੌ ਰੁਪਏ ਕਿਲੋ ਆਣ ਬਾਣ। ਹਾਂਜੀ, ਆਹ ਫਰੂਟ ਦੀ। ਹਾਂਜੀ, ਹੋਰ ਤੁਹਾਨੂੰ ਵਿਖਾਉਂਦੇ ਆ। ਆਹ ਖਜੂਰ ਦਿਓ ਜੀ ਦੁਬਈ ਵਾਲੀ।
ਆਪਣਾ ਕੀ ਕੰਮ ਹੈ ਭਾਜੀ?
ਆਪਣਾ ਟੈਂਟ ਦਾ ਕੰਮ ਹੈ ਜੀ।
ਟੈਂਟ ਦਾ?
ਹਾਂਜੀ ਜੀ।
ਸਾਰਾ ਟੈਂਟ ਦੀ ਸੇਵਾ ਤੁਸੀਂ ਕੀਤੀ ਹੈ?
ਹਾਂਜੀ, ਸਾਰੀ ਆਪਣੇ ਕੋਈ ਆ, ਚੌਦਾਂ ਸਾਲ ਹੋ ਗਏ ਭਾਈ ਨਾਲ ਜੁੜੇ ਨੂੰ ਮੈਨੂੰ।
ਜਿਹੜਾ ਪਰਿਵਾਰ ਸੇਵਾ ਕਰ ਰਹੇ ਹੋ ਤੁਹਾਨੂੰ ਕਿੰਨੇ ਏਰੀਆ 'ਚ ਟੈਂਟ ਲੱਗੇ ਇੱਥੇ?
ਹਾਂਜੀ ਹਾਂਜੀ। ਇਹ ਭਾਜੀ ਕੋਈ ਐਨੂੰ ਹੋ ਗਿਆ ਸੱਠ ਸੱਤਰ ਫੁੱਟ ਤੇ ਦੋ ਸੌ ਫੁੱਟ ਦੇ ਚਾਰ ਟੈਂਟ ਲਾਏ ਜੀ ਇੱਥੇ ਕਾਫੀ।
ਸੱਤਰ ਬਾਈ ਦੋ ਸੌ ਦੇ ਚਾਰ ਟੈਂਟ ਲਾਏ ਲੰਗਰਾਂ ਵਾਸਤੇ।
ਹਾਂਜੀ, ਵੱਡੇ ਅਲੱਗ ਲੱਗ ਆ ਜੀ।
ਕਾਫੀ ਵੱਡੀ ਟੀਮ ਲਾਣੀ ਪਈ ਉਹ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਅਸੀਂ ਨਹੀਂ ਛੋਟੀ ਜਿਹੀ ਪਾਰਕ ਤੋਂ ਉੱਧਰੋਂ ਸ਼ੁਰੂ ਕੀਤਾ ਸੀ ਚੌਦਾਂ ਸਾਲ ਅੱਜ ਤੋਂ ਪਹਿਲੋਂ, ਤੇ ਮਹਾਰਾਜ ਦੀ ਕਿਰਪਾ ਬਾਬੇ ਦੀਪ ਸਿੰਘ ਦੀ ਉਹਨਾਂ ਤੇ ਵੀ ਸਾਡੇ ਤੇ ਵੀ, ਤੇ ਸਾਡੇ ਕੋਲ ਬਿਲਕੁਲ ਉਹਨਾਂ ਹੀ ਸਾਡਾ ਕੰਮ ਚਲਾਇਆ, ਮੈਂ ਤੁਹਾਨੂੰ ਆਖਾਂ ਤੇ ਉਹਦੀ ਬਖਸ਼ ਬਾਬੇ ਦੀਪ ਸਿੰਘ ਦੀ।
ਉਹਨੀ ਬਖਸ਼ਿਸ਼ ਹੋਈ ਜਾਂਦੀ ਹੈ। ਇਹ ਕਿਹੜਾ ਫਰੂਟ ਹੈ ਜੀ?
ਤੁਸੀਂ ਦੇਖ ਸਕਦੇ ਜੀ, ਇਹ ਹੈਗਾ ਜੀ ਕੀਮੀਆ ਖਜੂਰ ਦੁਬਈ ਦੀ। ਇਹ ਬੱਚਾ ਵੀ ਖਾ ਸਕਦਾ ਜੀ, ਇਹ ਬਜ਼ੁਰਗ ਵੀ ਖਾ ਸਕਦਾ ਜੀ। ਇਹ ਸਭ ਤੋਂ ਵਧੀਆ ਖਜੂਰ ਨੈਚੁਰਲ ਸ਼ੂਗਰ ਦੀ ਖਜੂਰ ਹੁੰਦੀ ਹੈ ਜੀ। ਇਹ ਆਹ ਦੇਖੋ ਫਰੂਟ ਦੀ ਕੁਆਲਿਟੀ, ਇੱਕਦਮ ਸਾਫ਼ ਸੁਥਰੀ ਪਿੱਛੋਂ ਚੀਜ਼ ਆਉਣੀ ਹੈ ਔਰ ਉਹਨਾਂ ਨੂੰ ਮਾਲ ਦੇ ਵਿੱਚ ਕੋਈ ਉਨੀ ਇੱਕੀ ਨਹੀਂ ਚਾਹੀਦੀ ਜੀ।
ਪੂਰੀ ਜਾਂਚ ਕਰਦੇ ਆ।
ਔਰ ਗੁਰੂ ਗੁਰੂ ਸਾਹਿਬ ਦੀ ਇੰਨੀ ਕਿਰਪਾ। ਇਹ ਦੇਖੋ, ਇਹ ਅਮਰੂਦ ਅੰਦਰੋਂ ਰੈੱਡ ਨਿਕਲਦਾ ਜੀ, ਇਹ ਥਾਈਲੈਂਡ ਦਾ ਅਮਰੂਦ ਹੈ ਜੀ। ਇਹ ਕੱਲਾ ਕੱਲਾ ਪੀਸ ਵੇਖੋ ਪੈਕ ਹੋ ਕੇ ਪਿੱਛੋਂ ਆਉਂਦਾ। ਇਰਾਨੀ ਪਾਈਨਐਪਲ ਆ, ਆਹ ਦੇਖੋ, ਇਹ ਬਾਹਰੋਂ ਹਰਾ ਹੁੰਦਾ ਜੀ, ਅੰਦਰੋਂ ਬਿਲਕੁਲ ਮਿੱਠਾ ਹੁੰਦਾ ਜੀ, ਸ਼ਹਿਦ ਦੀ ਤਰ੍ਹਾਂ, ਵਿਦਆਊਟ ਮਸਾਲੇ ਦਾ, ਵਿਦਆਊਟ ਕੈਮੇ।
ਯਾਨੀ ਇਹ ਫਰੂਟ ਆਮ ਮਾਰਕੀਟ 'ਚ ਘੱਟ ਮਿਲਦਾ ਹੈ।
ਨਾ ਜੀ ਨਾ ਜੀ, ਮਿਲੇਗਾ ਹੀ ਨਹੀਂ ਜੀ ਤੁਹਾਨੂੰ, ਆਮ ਤੌਰ ਤੇ ਨਹੀਂ ਮਿਲੇਗਾ।
ਇਹ ਕਿੱਥੋਂ ਮੰਗਾਇਆ ਗਿਆ ਫਿਰ?
ਇਹ ਫਰੂਟ ਸਾਰਾ ਆਉਂਦਾ ਜੀ ਬੰਬੇੋਂ ਆਉਂਦਾ ਜੀ, ਜਿਹੜੇ ਪੋਰਟ ਲੱਗਦੇ ਆ ਮਦਰਾਸ ਦੇ ਕੋਲੋਂ, ਉੱਥੋਂ ਆਉਂਦਾ।
ਹੈ ਇੰਪੋਰਟਡ, ਓਰੀਜਨਲ?
ਇਹ ਓਰੀਜਨਲ ਇੰਪੋਰਟਡ, ਕੋਈ ਇੰਡੀਅਨ ਫਰੂਟ ਨਹੀਂ ਇਹਨਾਂ ਨੇ ਲਵਾਇਆ ਜੀ।
ਇੱਕ ਮਿੰਟ ਆਓ, ਖਜੂਰਾਂ ਵੀ ਦਿਖਾ ਕੇ ਆਈਏ ਆਪਾਂ। ਤੋਂ ਪੱਚੀ ਤਰੀਕ ਨੂੰ ਇਹ ਵਿਸ਼ਾਲ ਲੰਗਰ ਆਰੰਭ ਕੀਤੇ ਗਏ ਸੀ, ਕੱਲ ਅਠਾਈ ਤਰੀਕ ਤੱਕ ਇਸੇ ਤਰ੍ਹਾਂ ਜਾਰੀ ਰਹਿਣਗੇ, ਜਿਨ੍ਹਾਂ 'ਚ ਇੱਕ ਹਜ਼ਾਰ ਤੋਂ ਵੱਧ ਵਿਅਕਤੀ ਜਿਹੜੇ ਆ ਉਹ ਲੰਗਰ ਤਿਆਰ ਕਰਨ ਦੀ ਸੇਵਾ ਕਰ ਰਹੇ ਹੈ, ਵਰਤਾਉਣ ਦੀ ਸੇਵਾ ਕਰ ਰਹੇ ਹੈ।
ਮਜ਼ਦੂਰਾਂ ਦਾ ਘਰ ਭਰ ਰਹੇ ਜੀ, ਵੇਖੋ ਮਜ਼ਦੂਰਾਂ ਨੂੰ ਦਿਹਾੜੀਆਂ ਦੇ ਰਹੇ ਆ, ਇੱਕ ਕਿਰਪਾ ਕਰ ਰਹੇ, ਉਹਨਾਂ ਨੂੰ ਵੀ ਕਾਰੋਬਾਰ ਦੇ ਰਹੇ ਆ। ਇਹ ਬੜੀ ਵੱਡੀ ਕਿਰਪਾ ਜੀ ਉਹਨਾਂ ਦੀ।
ਟੀਮ ਇੰਚਾਰਜ ਕੋਲ ਜਿਹੜੇ ਦੱਸ ਸਕਣ ਕਿਹੜੀ ਕਿਹੜੀ ਚਾਂਪ ਹੈ।
ਆਹ ਦੇਖੋ ਜੀ ਚਾਂਪਾਂ, ਕਈ ਤਰ੍ਹਾਂ ਦੀਆਂ ਚਾਂਪਾਂ ਜੀ ਇਹਦੇ ਵਿੱਚ, ਜਿਹੜੀਆਂ ਫਰੈਸ਼ ਚਾਂਪਾਂ, ਜਿਹੜੀ ਚਾਂਪ ਦੀ ਕੁਆਲਿਟੀ ਹੈ ਉਹ ਵੀ ਏ ਵਨ ਹੈ। ਚਾਂਪ ਜਿਵੇਂ ਹੈ ਸੌਫਟ ਕੁਆਲਿਟੀ, ਜਿਵੇਂ ਏ ਵਨ ਕੁਆਲਿਟੀ, ਜਿਵੇਂ ਤੁਹਾਨੂੰ ਆਮ ਤੌਰ ਤੇ ਬਾਜ਼ਾਰ ਚਾਂਪ ਨਹੀਂ ਮਿਲੇਗੀ ਇਹੋ ਜਿਹੀ ਕੁਆਲਿਟੀ ਦੀ। ਆਹ ਦੇਖੋ ਤੁਸੀਂ ਚਾਂਪ ਦੀ ਕੁਆਲਿਟੀ ਦੇਖ ਸਕਦੇ ਜੀ, ਚਾਂਪ ਏ ਵਨ ਕੁਆਲਿਟੀ। ਇੱਕ ਕੱਲਾ ਕੱਲਾ ਬੰਦਾ ਦੇਖੋ ਇੱਕ ਪ੍ਰੋਪਰ ਤਰੀਕੇ ਨਾਲ ਤਿਆਰ ਕਰ ਰਿਹਾ ਕਿ ਕਿਤੋਂ ਕੱਚੀ ਨਾ ਰਹਿ ਜੇ, ਪੂਰੀ ਪ੍ਰੋਪਰ ਪੱਕ ਕੇ ਜਿਵੇਂ ਕਿਸੇ ਦੇ ਮੂੰਹ ਦੇ ਵਿੱਚ ਚੀਜ਼ ਜਾਵੇ ਤੇ ਬਿਲਕੁਲ ਸਾਫ਼ ਸੁਥਰੀ ਜਾਵੇ। ਉਹਦੇ ਵਿੱਚ ਇਹ ਨਹੀਂ ਭਾਜੀ ਕਰਦੇ ਕਿ ਕੁਆਲਿਟੀ ਵੱਲੋਂ ਜਾਂ ਮੱਖਣ ਵੱਲੋਂ ਜਾਂ ਕੋਈ ਆਪਾਂ ਬਟਰਿੰਗ ਕਰਨੀ ਹੈ ਜਾਂ ਕੋਲਾ ਲਾਉਣਾ ਜਾਂ ਮਜ਼ਦੂਰ ਰੱਖਣੇ ਆ ਜਾਂ ਲੇਬਰ ਜਿਹੜੀ ਲਾਉਣੀ ਹੈ, ਉਹ ਵੱਧ ਤੋਂ ਵੱਧ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਕੰਮ ਹੋਵੇ ਔਰ ਬਿਲਕੁਲ ਸਾਫ਼ ਤਰੀਕੇ ਨਾਲ, ਹਾਈਜੈਨਿਕ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ।
ਇੰਨਾ ਤਾਂ ਕੋਈ ਆਪਣੇ ਘਰ 'ਚ ਕਿਸੇ ਧੀ ਪੁੱਤ ਦਾ ਵਿਆਹ ਹੋਵੇ, ਇੰਨਾ ਧਿਆਨ ਤਾਂ ਉੱਥੇ ਵੀ ਰੱਖਦਾ ਕੋਈ।
ਮਹਾਰਾਜ, ਉਹ ਧੀ ਪੁੱਤ ਦਾ ਵਿਆਹ ਤੇ ਚਲੋ ਬੰਦਾ ਉਮਰ 'ਚ ਇੱਕ ਵਾਰੀ ਕਰਨਾ, ਇਹ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਹਰ ਸਾਲ ਹਰ ਸਾਲ ਵੱਧਦਾ ਜਾ ਰਿਹਾ ਜੀ।
ਇਸੇ ਤਰ੍ਹਾਂ
ਮਤਲਬ ਪਿਛਲੇ ਸਾਲ ਥੋੜਾ ਘੱਟ ਸੀ, ਉਸ ਤੋਂ ਪਿਛਲੇ ਸਾਲ ਹੋਰ ਘੱਟ ਸੀ। ਮਤਲਬ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ
ਕੋਈ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਉਸ ਪਰਿਵਾਰ ਤੇ ਜਿਹੜਾ ਆਪਣਾ ਨਾਂ ਨਹੀਂ ਦੱਸਣਾ ਚਾਹੁੰਦਾ ਵੀ ਬਾਬਾ ਦੀਪ ਸਿੰਘ ਦੀ ਕਿੱਡੀ ਬਖਸ਼ਿਸ਼ ਹੈ।
ਨਹੀਂ ਦੱਸਣਾ ਚਾਹੁੰਦਾ, ਬਹੁਤ ਵੱਡੀ ਬਖਸ਼ਿਸ਼ ਹੈ ਜੀ। ਔਰ ਇਸ ਤਰ੍ਹਾਂ ਹੀ ਬਖਸ਼ਿਸ਼ ਬਣਾਈ ਰੱਖੇ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਘਰ ਖੁਸ਼ੀਆਂ ਖੇੜੇ ਤੰਦਰੁਸਤੀ ਬਖਸ਼ੇ ਭਾਜੀ ਨੂੰ ਹੋਰ ਜ਼ਿਆਦਾ, ਕਿ ਮਹਾਰਾਜ ਇਸੇ ਤਰ੍ਹਾਂ ਹਰ ਤਰ੍ਹਾਂ ਲੰਗਰ ਲਾਉਂਦੇ ਰਹਿਣ।
ਪਰ ਨਾਂ ਨਹੀਂ ਨਾਂ ਨਹੀਂ ਦੱਸਣਾ, ਗੁਪਤ ਰੱਖਣਾ ਹੈ।
ਉਹ ਆਪਣੀ ਫੋਟੋ ਵੀ ਨਹੀਂ ਦੱਸਦੇ ਜੀ, ਨਾਮ ਨਹੀਂ ਲਾਉਂਦੇ ਜੀ, ਨਾਮ ਵਿਖਾਉਂਦੇ ਵੀ ਨਹੀਂ ਜੀ। ਉਹ ਇਸ ਤਰ੍ਹਾਂ ਜਿਵੇਂ ਕੰਮ ਕਰਦੇ ਨੇ, ਜਿਵੇਂ ਸੇਵਾਦਾਰ ਹੋ ਕੇ ਕੰਮ ਕਰਦੇ ਜੀ।
ਇਹ ਇਹ ਵਰਤਾਉਣ ਦੀ ਸੇਵਾ ਇੱਥੇ ਕੀਤੀ ਜਾ ਰਹੀ ਹੈ।
ਬੜੇ ਤਰੀਕੇ ਦੇ ਨਾਲ ਆਉਂਦੀ ਹੈ ਸੰਗਤ, ਦੇਖੋ
ਬੜੇ ਡਿਸਪਲਿਨ ਦੇ ਨਾਲ ਤਿੰਨ ਤਿੰਨ ਚਾਰ ਚਾਰ ਲਾਈਨਾਂ ਜਿਹੜੀਆਂ ਉਹ ਲਗਾਈਆਂ ਗਈਆਂ, ਤੋਂ ਬੜੇ ਅਨੁਸ਼ਾਸਨ ਚ ਰਹਿ ਕੇ, ਬਿਨਾਂ ਕਿਸੇ ਭੱਜ ਦੌੜ, ਬਿਨਾਂ ਕਿਸੇ ਹਫੜਾ ਦਫੜੀ ਤੋਂ ਬੜਾ ਸਿਸਟਮ ਦੇ ਵਿੱਚ ਜਿਹੜਾ ਸਾਰਾ ਪਲਾਨ ਕੀਤਾ ਗਿਆ, ਸਾਰਾ ਕਿਊ ਸਿਸਟਮ ਤਿਆਰ ਕੀਤਾ ਗਿਆ। ਚਾਰ ਲਾਈਨਾਂ ਲੱਗੀਆਂ ਨੇ ਸ਼ਰਧਾਲੂਆਂ ਦੀਆਂ, ਔਰ ਜਦੋਂ ਅੱਗੇ ਟੇਬਲ ਫੁੱਲ ਹੋ ਗਿਆ ਤੇ ਮਗਰ ਜਿਹੜੇ ਸ਼ਰਧਾਲੂ ਨੂੰ ਰੋਕ ਦਿੱਤਾ ਜਾਂਦਾ। ਹੁਣ ਟੇਬਲ ਕਲੀਅਰ ਹੋਇਆ ਤੇ ਹੁਣ ਇਹਨਾਂ ਨੂੰ ਅੱਗੇ ਆਉਣ ਦਿੱਤਾ ਜਾਊਗਾ।
ਫਿਰ ਉਹਨਾਂ ਨੂੰ ਬਾਹਰ ਕੀਤਾ ਜਾਂਦਾ।
ਔਰ ਪੂਰੇ ਬਾਉਂਸਰਾਂ ਦੀ ਵੱਡੀ ਇੱਕ ਟੀਮ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਤਾਂ ਜੋ ਹਰ ਕੰਮ ਜਿਹੜਾ, ਹਰ ਲੰਗਰ, ਹਰ ਪੰਡਾਲ ਦਾ ਜੋ ਚੱਲ ਰਿਹਾ ਲੰਗਰ, ਉਹ ਪੂਰੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਵਰਤਾਇਆ ਜਾ ਸਕੇ।
ਆਹ ਦੇਖੋ ਫਰੂਟ, ਫਰੂਟ ਦੀ ਜਿਹੜੀ ਉਹਨਾਂ ਨੇ ਪਲੇਟ ਵੀ ਰੱਖਣੀ ਹੈ ਉਹ ਵੀ ਵਧੀਆ ਰੱਖਣੀ ਹੈ। ਫਰੂਟ ਜਿਹੜੇ ਕਾਂਟੇ ਰੱਖਣੇ ਉਹ ਵੀ ਵਧੀਆ ਰੱਖਣੇ। ਇਹ ਨਹੀਂ ਹੈ ਕਿ ਆਪਾਂ ਜਿਵੇਂ ਚੱਲਦਾ ਜਿਵੇਂ ਕੰਮ ਆਪਾਂ ਵਿਆਹ ਸ਼ਾਦੀਆਂ 'ਚ ਵੀ ਇਹੋ ਜਿਹਾ ਕੰਮ ਕਈ ਵਾਰੀ ਵੇਖਣ ਨੂੰ ਨਹੀਂ ਮਿਲਦਾ। ਇੰਨੀ ਫਰੂਟ ਦੀ ਕੁਆਲਿਟੀ, ਇੰਨੀ ਹਰ ਚੀਜ਼ ਦੀ ਕੁਆਲਿਟੀ, ਡਿਸਪਲਿਨ ਨਹੀਂ ਵੇਖਣ ਨੂੰ ਮਿਲਦਾ ਜੀ।
ਇੱਕ ਆ ਡਿਸਪਲੇ ਦਿਖਾਓ, ਮਤਲਬ ਬਹੁਤ ਜਿਹੜਾ ਆਲੀਸ਼ਾਨ ਵਿਆਹ ਦਾ ਸਮਾਗਮ ਹੁੰਦਾ ਹੈ, ਸ਼ਾਇਦ ਉਹਦੇ 'ਚ ਸਜਾ ਕੇ ਜਿਹੜਾ ਇਹ ਫਰੂਟ ਰੱਖਿਆ ਗਿਆ ਕਿ ਹਰ ਵੇਖਣ ਵਾਲਾ ਬੜਾ ਹੈਰਾਨ ਹੋ ਰਿਹਾ, ਬੜਾ ਪ੍ਰਭਾਵਿਤ ਹੋ ਰਿਹਾ ਕਿ ਇਹ ਇਹੋ ਜਿਹਾ ਤਾਂ ਕੋਈ ਆਪਣੇ ਧੀ ਪੁੱਤ ਦੇ ਵਿਆਹ ਜਿਹੜਾ ਜ਼ਿੰਦਗੀ 'ਚ ਇੱਕ ਵਾਰ ਆਉਣਾ ਹੁੰਦਾ, ਉੱਥੇ ਨਹੀਂ ਵੇਖਣ ਨੂੰ ਮਿਲਦਾ ਨਜ਼ਾਰਾ।
ਇਹ ਖਜੂਰ ਹੈ ਦੁਬਈ ਦੀ, ਇਹ ਹਰ ਸਾਲ ਗੁਰੂ ਘਰ ਦੀ।
ਤੇ ਇਸੇ ਪੰਦਰਾਂ ਸਾਲ ਤੋਂ ਇਸ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਜਨਮ ਸਥਾਨ ਤੇ ਪੰਦਰਾਂ ਸਾਲ ਤੋਂ ਇਹ ਵਿਸ਼ਾਲ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ, ਹਰ ਕੋਈ ਦੰਗ ਰਹਿ ਜਾਂਦਾ ਹੈ। ਔਰ ਕਿੰਨਾ ਸਫਾਈ ਦਾ ਧਿਆਨ ਰੱਖਿਆ ਗਿਆ ਹੈ। ਜਿੱਥੇ ਡੋਸਾ, ਲੱਡੂ, ਕੈਂਡੀ ਜਿਹੜੀ ਜਿਹਨੂੰ ਅਸੀਂ ਲੱਛਾ ਕਹਿੰਦੇ ਸੀ, ਪੋਪਕੌਰਨ, ਤਰ੍ਹਾਂ ਤਰ੍ਹਾਂ ਦੇ ਪਕੌੜੇ, ਹਰ ਤਰ੍ਹਾਂ ਦਾ ਇੰਪੋਰਟਡ ਫਰੂਟ, ਮਹਿੰਗੇ ਤੋਂ ਮਹਿੰਗਾ ਇੰਪੋਰਟਡ ਫਰੂਟ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਔਰ ਇਹ ਸੇਵਾ ਜਿਹੜੀ ਹੈ ਇਹ ਅੰਮ੍ਰਿਤਸਰ ਦੇ ਇੱਕ ਪਰਿਵਾਰ ਵੱਲੋਂ ਕੀਤੀ ਜਾ ਰਹੀ। ਹਾਲਾਂਕਿ ਉਹ ਆਪਣਾ ਨਾਂ ਨਹੀਂ ਦੱਸਣਾ ਚਾਹੁੰਦੇ ਸੀ ਔਰ ਸਾਨੂੰ ਵੀ ਉਹਨਾਂ ਨੇ ਰੋਕਿਆ ਕਿ ਨਾ ਕਰੋ, ਪਰ ਸਾਡੇ ਮਨ 'ਚ ਜ਼ਰੂਰ ਆਇਆ ਕਿ ਉਹ ਸ਼ਰਧਾ ਭਾਵਨਾ, ਉਹ ਸ਼ਰਧਾ ਸਤਿਕਾਰ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਪ੍ਰਤੀ ਅਨੇਕਾਂ ਸ਼ਰਧਾਲੂਆਂ ਵੱਲੋਂ ਦਰਸਾਇਆ ਜਾ ਰਿਹਾ ਹੈ, ਤਾਂ ਸੰਗਤਾਂ ਜ਼ਰੂਰ ਇਸ ਮਿਸਾਲੀ ਲੰਗਰ ਤੋਂ ਜ਼ਰੂਰ ਜਾਣੂ ਹੋਣ, ਤਾਂ ਜੋ ਹਰ ਕੋਈ ਗੁਰੂ ਸਾਹਿਬ ਦੇ ਆਦੇਸ਼ ਅਨੁਸਾਰ ਦਸਵੰਧ ਜਿਹੜਾ ਆਪਣੀ ਕਿਰਤ ਕਮਾਈ, ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਆਪਣਾ ਦਸਵੰਧ ਕੱਢ ਕੇ ਇਸ ਤਰ੍ਹਾਂ ਦੀ ਸੇਵਾ ਦੇ ਵਿੱਚ ਹਿੱਸਾ ਪਾ ਸਕੇ।